ਨਾ ਨਵਰੀਤ ਗਿਰਦਰਾ ਮੈਂ ਮੁਕਸਰ ਸਾਹਿਬ ਤੋਂ ਬਿਲੋਂਗ ਕਰਦੇ ਹੈ ਗਿਆ ਤੇ ਅੱਜ ਮੈਨੂੰ ਇੱਕ ਕਾਲ ਆਈ ਸੀਗੀ ਜੋ ਕਿ ਡਾਰਕ ਵੈਬਸਾਈਟ ਦੇ ਨਾਂ ਤੇ ਮੇਰੇ ਤੋਂ ਪੈਸੇ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਮੈਨੂੰ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਪਾ ਰਹੇ ਸੀਗੇ ਇੱਕ ਮਤਲਬ ਵੀ ਸਾਈਬਰ ਕ੍ਰਾਈਮ ਦੇ ਵੇ ਨਾਲ ਠੱਗੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਤੇ ਮੈਂ ਲੋਕਾਂ ਨੂੰ ਇਹ ਚੀਜ਼ ਤੋਂ ਅਵੇਅਰਨੈਸ ਦਿੰਨੇ ਆ ਕਿ ਵੀ ਐਦਾਂ ਦੀ ਜੇ ਤੁਹਾਨੂੰ ਕੋਈ ਕਾਲ ਆਉਂਦੀ ਆ ਤਾਂ ਪਹਿਲਾ ਅਗਰੈਸਿਵ ਨਾ ਹੋਵੋ ਜਾਂ ਕੋਈ ਸਟ੍ਰੈਸ ਦੇ ਵਿੱਚ ਨਾ ਜਾਵੋ ਕੋਈ ਵੀ ਉਹਨਾਂ ਨੂੰ ਪੈਸੇ ਜਾਂ ਕੋਈ ਵੀ ਡਿਮਾਂਡ ਕਰਦੇ ਆ ਤਾਂ ਉਹ ਕਾਲ ਟ੍ਰਾਂਸਫਰ ਸਰ ਇਹ ਸੀਗਾ ਵੀ ਉਹ ਕਹਿੰਦੇ ਕਿ ਅਸੀਂ ਮਤਲਬ ਤੁਹਾਡੇ ਇੱਥੇ ਕੰਪਲੇਨ ਆਈ ਹੈ ਸਾਨੂੰ ਤੇ ਅਸੀਂ ਐਸਐਸਪੀ ਸਾਹਿਬ ਨੂੰ ਤੁਹਾਡੀ ਕਾਲ ਟ੍ਰਾਂਸਫਰ ਕਰਦੇ ਹੈਗੇ ਆਂਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਮੈਨੂੰ ਬੜੀ ਧਮਕਾਉਣ ਦੀ ਬੜੀ ਕੋਸ਼ਿਸ਼ ਕੀਤੀ ਐਗਰੈਸਿਵ ਕਰਨ ਦੀ ਸਟ੍ਰੈਸ ਵਿੱਚ ਲਾਉਣ ਦੀ ਕਿ ਮਤਲਬ ਕੋਸ਼ਿਸ਼ ਸੀ ਵੀ ਕਮ ਸੇ ਕਮ 1.5 ਲੱਖ ਰੁਪਏ ਅਸੀਂ ਇਹਨਾਂ ਤੋਂ ਲੈ ਲਾਂਗੇ ਅੱਜ ਕੀ ਕਹਿੰਦੇ ਸੀ ਤੁਹਾਨੂੰ ਵੀ ਗੱਲਬਾਤ ਕਿਵੇਂ ਕੀਤਾ ਸਰ ਗੱਲਬਾਤ ਦੇ ਵਿੱਚ ਇਹ ਕਹਿੰਦੇ ਸੀ ਕਿ ਤੁਹਾਡੇ ਨਾਮ ਦੇ ਡਾਰਕ ਵੈਬਸਾਈਟ ਦੇ ਵਿੱਚ ਤੁਹਾਡੇ ਸਾਰੇ ਡਾਕੂਮੈਂਟ ਤੇ ਤੁਹਾਡਾ ਫੋਨ ਉੱਥੇ ਯੂਜ਼ ਹੋ ਰਿਹਾਗਾ ਨੰਬਰ ਸਿਮ ਤੇ ਕ੍ਰਾਈਮ ਏ ਸੀ ਸਰ ਉਹ ਕਹਿੰਦੇ ਵੀ ਤੁਹਾਡੇ ਤੇ ਇਹ ਐਕਸ਼ਨ ਲਿਆ ਜਾਊਗਾ ਵੀ ਤੁਸੀਂ ਡਰੱਗਸ ਸਪਲਾਈ ਕਰਦੇ ਹੋ ਤੇ ਵੈਪਨਸ ਵਗੈਰਾ ਦੀ ਸਪਲਾਈ ਕਰਦੇ ਹੋ ਬਾਹਰਲੇ ਦੇਸ਼ਾਂ ਦੇ ਵਿੱਚ ਤੇ ਉਹਦੇ ਨਾਂ ਤੇ ਕਿ ਮੈਨੂੰ ਕਹਿੰਦੇ ਵੀ ਅੱਗੇ ਸਾਡੇ ਸਰ ਨਾਲ ਗੱਲ ਕਰੋ ਐਸ ਐਸ ਪੀ ਸਰ ਨਾਲ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਇੰਸਪੈਕਟਰ ਸਾਹਿਬ ਨਾਲ ਗੱਲ ਕਰੋ ਤੇ ਉਹਨਾਂ ਨੇ ਮਤਲਬ ਵੀ ਮੈਨੂੰ ਪੂਰਾ ਅਗਰੈਸਿਵ ਕਰਨ ਦੀ ਬਹੁਤ ਸਟ੍ਰੈਸ ਦੇਣ ਦੀ ਗੱਲ ਕੀਤੀ ਤੇ ਜਿਹਦੇ ਕਰਕੇ ਵੀ ਉਹਨਾਂ ਦਾ 100% ਆਈਡੀਆ ਸੀ ਕਿ ਉਹ ਲੈਵਲ ਤੇ ਆ ਰਹੇ ਸੀ ਵੀ ਲੱਖ ਡੇਢ ਲੱਖ ਰੁਪਏ ਦੇ ਫਰੋਤੀ ਸਾਡੇ ਤੋਂ ਮੰਗੀ ਜਾਵੇ ਤੇ ਕਿ ਕਿੰਨਾ ਨੰਬਰ ਸੀ ਕਿੱਥੋਂ ਦਾ ਨੰਬਰ ਸੀ ਕੋਈ ਪਤਾ ਲੱਗਿਆ ਸਰ ਨੰਬਰ ਅਸੀਂ ਸਰਚ ਕੀਤਾਗਾ ਜਦੋਂ ਹੁਣ ਆਨਲਾਈਨ ਅਸੀਂ ਕੰਪਲੇਨ ਇਹ ਪਾਈ ਹੈਗੀ ਪਲੱਸ 26 ਸੀਗਾ ਉੱਪਰ ਆ ਰਿਹਾ ਤੇ ਬਾਹਰਲੀ ਕੰਟਰੀ ਦਾ ਕੋਈ ਨੰਬਰ ਸੀਗਾ ਇਹ ਆਹ ਅਸੀਂ ਰਜਿਸਟਰ ਕਰਵਾਤੀ ਆ ਆਨਲਾਈਨ ਕੰਪਲੇਨ ਤੇ ਬਾਕੀ ਬਾਈ ਰਿਟਰਨ ਵੀ ਸਾਡੇ ਕੋਲੇ ਅਵੇਲੇਬਲ ਹੈਗੀ ਹੈਗੀ ਤਾਂ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਜੇ ਤੁਹਾਨੂੰ ਕੋਈ ਐਦਾਂ ਦੀ ਫੇਕ ਕਾਲ ਆਉਂਦੀ ਹੈ ਤਾਂ ਪਹਿਲੀ ਗੱਲ ਆ ਤਾਂ ਰਿਸਿਵ ਨਾ ਕਰੋ ਮੈਂ ਬਾਈ ਚਾਂਸ ਤਾਂ ਰਿਸਿਵ ਕੀਤੀ ਹੈ ਕਿ ਮੈਨੂੰ ਇਹ ਅਸੀਂ ਮੇਰਾ ਕੋਈ ਪਰਸਨਲ ਡਾਕੂਮੈਂਟ ਦੇ ਰਿਗਾਰਡਿੰਗ ਮੇਰੇ ਕੋਈ ਕਾਲ ਨਾ ਹੋਵੇ ਤਾਂ ਬਟ ਜਿਹੜੇ ਘੱਟ ਪੜ੍ਹੇ ਲਿਖੇ ਭੈਣ ਭਰਾ ਕੋਈ ਜਿਆਦਾ ਪਿੰਡਾਂ ਦੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀਗੀ ਤਾਂ ਮੇਰੀ ਉਹਨਾਂ ਨੂੰ ਹੱਥ ਵਾਂ ਕੇ ਬੇਨਤੀ ਹੈ ਵੀ ਇਦਾਂ ਦੀਆਂ ਫਰੌਡ ਕਾਲ ਤੋਂ ਬਚੋ ਅਗਰੈਸਿਵ ਨਹੀਂ ਹੋਣਾ ਸਟ्रेस ਨਹੀਂ ਲੈਣਾ ਫੈਮਿਲੀ ਦੇ ਵਿੱਚ ਮਤਲਬ ਵੀ ਡਿਸਕਸ਼ਨ ਕਰਕੇ ਰਿਲੈਕਸ ਰਹੋ ਤੇ ਫੇਕ ਕਾਲਾਂ ਤੋਂ ਬਚੋ ਕੋਈ ਦਰਖਾਸਤ ਦਿੱਤੀ ਹਾਂਜੀ ਸਰ ਬਾਈ ਆਪਾਂ ਆਨਲਾਈਨ ਹੀ ਕਰਵਾਈ ਹੈਗੀ ਹੈਗੀ ਤੇ ਬਾਕੀ ਸਿਟੀ ਦੇ ਵਿੱਚ ਅਸੀਂ ਇਹ ਇਨਫੋਰਮੇਸ਼ਨ ਦੇ ਦਿੱਤੀ ਆ ਉਹਨਾਂ ਨੂੰ